ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਭਾਈ ਭਗਵੰਤ ਸਿੰਘ ਜੀ ਬਾਜੇਕੇ ਦੇ ਪਿਤਾ ਜੀ ਭਾਈ ਹਰਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਬਾਬਾ ਜੀ, ਜਿਹੜਾ ਪਿਛਲੇ ਦਿਨੀ ਬੀਬੀ ਬਲਵਿੰਦਰ ਕੌਰ ਜੀ, ਜਿਹੜੇ ਮਾਤਾ ਜੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਉਸ ਗ੍ਰਿਫਤਾਰੀ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਸ ਗ੍ਰਿਫਤਾਰੀ ਨੂੰ ਲੈ ਕੇ ਪਹਿਲਾਂ ਤਾਂ ਨਿਖੇਧੀ ਬਹੁਤ ਸਰਕਾਰ ਦੀ ਕਰਨੇ ਆ ਵੀ ਜੀ ਸਰਕਾਰ ਭਗਵੰਤ ਮਾਨ ਦੀ ਬਹੁਤ ਮਾੜੀ ਏ। ਵੀ ਇਹ ਜਿਹੜੀ ਸਾਡੀ ਸੋਚ ਸੀ, ਅਸੀਂ ਇੱਕ ਚੇਤਨਾ ਮਾਰਚ ਕੱਢਣਾ ਸੀ। ਅਸੀਂ ਕੋਈ ਬੰਬ ਨਹੀਂ ਚਲਾਉਣਾ, ਕੋਈ ਕਿਸੇ ਨਾਲ ਲੜਾਈ ਨਹੀਂ ਕਰਨੀ, ਕਿਸੇ ਨਾਲ ਝਗੜਾ ਨਹੀਂ ਕਰਨਾ। ਤੇ ਉਹਦੇ ਸੰਬੰਧ ਵਿੱਚ ਇਹ ਬੀਬੀ ਜੀ ਤੇ ਉਹਦਾ ਚਾਚਾ ਜੀ ਚੱਲੇ ਸੀ ਵੀ ਦੋ ਚਾਚੇ ਜੀ ਸੀ ਤੇ ਇੱਕ ਭੂਆ ਜੀ ਸੀ, ਇੱਕ ਬੀਬੀ ਜੀ ਸੀ ਤੇ ਇੱਕ ਗੁਰਪ੍ਰੀਤ ਦੇ ਘਰ ਦੀ ਸੀ, ਇੱਕ ਭੈਣ ਜੀ ਹੋਰ ਸੀ। ਤੇ ਜਦੋਂ ਇੱਥੋਂ ਉਹ ਭੈਣ ਜੀਆਂ ਤੁਰੀਆਂ ਨੇ ਤੇ ਉਦੋਂ ਹੀ ਪੁਲਿਸ ਮਗਰ ਲੱਗ ਲਿਆ। ਪੁਲਿਸ ਮਗਰ ਲੱਗ ਲਿਆ ਤੇ ਉਹਨਾਂ ਨੂੰ ਇੰਨਾ ਪਤਾ ਨਹੀਂ, ਇੱਥੋਂ ਗੱਡੀ ਤੇ ਚੜ੍ਹੀਆਂ ਨੇ, ਚੜ੍ਹ ਕੇ ਤੇ ਜਦੋਂ ਗੋਲਡਨ ਆਪਣੇ ਕੋਲ ਗੇਟ ਕੋਲ ਗਈਆਂ ਨੇ, ਉਦੋਂ ਚਾਰ ਪੰਜ ਗੱਡੀਆਂ ਅੱਗੋਂ, ਚਾਰ ਪੰਜ ਪਿੱਛੋਂ ਉਹਨਾਂ ਘੇਰ ਕੇ ਉੱਥੋਂ ਉਹਨਾਂ ਨੇ ਹੱਥੋਂ ਪਾਈ ਬਹੁਤ ਉਹਨਾਂ ਨਾਲ ਕੀਤੀ ਏ। ਉਹਨਾਂ ਨੇ ਮਤਲਬ ਫੋਨ ਵੀ ਖੋਹ ਲਏ ਤੇ ਜਿਹੜੇ ਝੋਲੇ ਸੀ ਉਹ ਵੀ ਖੋਹ ਲਏ ਤੇ ਉਹਨਾਂ ਨਾਲ ਬੇਸਲੂਕੀ ਬਹੁਤ ਜ਼ਿਆਦਾ ਕੀਤੀ ਏ। ਤੇ ਫਿਰ ਗੱਡੀ ਵੀ ਆਪ ਚਲਾ ਕੇ ਲਗਾਏ ਨੇ। ਤੇ ਇਹਦੇ 'ਚ ਜਿਹੜੇ ਇਹ ਨੇ ਭਗਵੰਤ ਮਾਨ ਦੀ ਸਰਕਾਰ, ਇਹ ਮਤਲਬ ਭਾਜੀ ਤੇ ਭਾਜੀ ਚੜ੍ਹਾਈ ਤੁਰੀ ਆਉਂਦੀ ਏ।
ਬਿਲਕੁਲ ਜੀ, ਜਿੱਥੇ ਤੁਸੀਂ ਅੱਜ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਨੇ ਤੁਹਾਡੇ ਉੱਤੇ ਜਿਹੜੀ ਆ ਇਹ ਗਲਤ ਕੰਮ ਕੀਤਾ।
ਹਾਂਜੀ।
ਅੱਛਾ, ਅੱਜ ਜਿਹੜਾ ਧਰਨਾ ਇੰਨੇ ਚਿਰ ਤੋਂ ਲੱਗਾ ਜੀ, ਧਰਨੇ ਦੀ ਨਵੀਂ ਅਪਡੇਟ ਕੀ ਹੈ? ਤੁਸੀਂ ਕੀ ਕਰਨਾ, ਕਿਸ ਤਰ੍ਹਾਂ ਕੀ ਚਾਹੁੰਦੇ ਹੋ ਸਰਕਾਰ ਕੋਲੋਂ, ਕੀ ਮੰਗ ਕੀ ਰੱਖਦੇ ਹੋ, ਸਰਕਾਰ ਕੀ ਕਰੇ? ਆਪਾਂ ਧਰਨਾ ਕਿਸ ਤਰ੍ਹਾਂ ਜਿਹੜਾ ਆ ਉਹ ਸਮਾਪਤੀ ਵਾਲੇ ਪਾਸੇ ਨੂੰ ਵੱਧ ਰਿਹਾ ਕਿ ਜਾਂ ਅੱਗੇ ਨੂੰ ਲਗਾਤਾਰ ਚੱਲਦਾ ਰਹੇਗਾ?
ਸਾਡੀ ਤਾਂ ਮੰਗ ਇਹ ਆ, ਅਸੀਂ ਤਾਂ ਪਹਿਲਾਂ ਮੰਗ ਲੈ ਕੇ ਧਰਨਾ ਲੱਗਾ ਹੀ ਇਹ ਮੰਗ 'ਚ ਸੀ ਵੀ ਸਾਡੇ ਜਿਹੜੇ ਡਿਬਰੂਗੜ੍ਹ ਅੱਜ 1 ਸਾਲ ਹੋ ਗਿਆ ਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਉੱਥੇ ਪੀਸਦਿਆਂ ਨੂੰ, ਤੇ ਹੁਣ ਇਹਨਾਂ ਦੂਸਰੇ ਸਾਲ ਦੀ ਵੀ ਐਨਸੀ ਆਂਹਦੇ ਨੇ ਵਧਾ ਦਿੱਤੀ ਏ, ਤੇ ਦੂਸਰੇ ਸਾਲ ਦੀ ਵੀ ਐਨਸੀ ਵਧਾ ਦਿੱਤੀ। ਤੇ ਅਸੀਂ ਇਹ ਬਈ ਇਸ ਧਰਨੇ ਦਾ ਇਹ ਆ ਵੀ ਜੇ ਅਸੀਂ ਤਾਂ ਇਹ ਨਹੀਂ ਆਖਿਆ ਵੀ ਅਸੀਂ ਧਰਨਾ ਲਾਇਆ, ਵੀ ਅਸੀਂ ਤਾਂ ਧਰਨਾ ਲਾਇਆ ਸੀ ਉਹਨਾਂ ਇਹ ਸ਼ਿਫਟ ਇਹਨਾਂ ਜੇਲ੍ਹਾਂ 'ਚ ਕਰ ਦਿਓ।
ਅਸੀਂ ਇਹ ਧਰਨਾ ਨਹੀਂ ਲਾਇਆ ਵੀ ਮਤਲਬ ਵੀ ਇਹਨਾਂ ਜੇਲ੍ਹਾਂ 'ਚ ਛੱਡਣ ਲਈ ਨਹੀਂ ਧਰਨਾ ਲਾਇਆ ਵੀ ਛੱਡ ਦਿਓ ਇਹਨਾਂ ਨੂੰ। ਅਸੀਂ ਤਾਂ ਇਹਨਾਂ ਧਰਨਾ ਲਾਇਆ ਸੀ ਇਹਨਾਂ ਜੇਲ੍ਹਾਂ 'ਚ ਸ਼ਿਫਟ ਕਰ ਦਿਓ ਵੀ ਆਉਣਾ ਜਾਣਾ ਸਾਨੂੰ ਸੌਖਾ ਹੋ ਚੱਲੇ ਜਾਏ ਕਰੇਗਾ। ਹੁਣ ਇਹਨਾਂ ਸਾਡੇ ਜਿਹੜੇ ਫੋਨ ਸੀ, ਉਹ ਫੋਨ ਦੀ ਵੀ ਸੁਵਿਧਾ ਖੋਹ ਲਈ ਏ। ਤੇ ਹੁਣ ਅਸੀਂ ਉੱਥੇ ਜਾਣ ਲੱਗਿਆਂ ਟਾਈਮ ਬਹੁਤ ਜ਼ਿਆਦਾ ਲੱਗਦਾ, 4-5 ਦਿਨ ਲੱਗ ਜਾਂਦੇ ਨੇ ਵੀ ਟਾਈਮ ਇੰਨਾ ਬੰਦੇ ਕੋਲ, ਕਿਸੇ ਕੋਲ ਨਹੀਂ ਹੈਗਾ ਜਾਣ ਦਾ, ਫਿਰ ਖਰਚਾ ਬਹੁਤ ਹੋ ਜਾਂਦਾ ਹੈ। ਇੱਕ ਬੰਦਾ ਜਾਏ ਤੇ 40-45 ਹਜ਼ਾਰ ਰੁਪਈਆ ਖਰਚਾ ਹੋ ਜਾਂਦਾ ਹੈ। ਆਮ ਘਰਾਂ ਵਰਗੇ ਘਰ ਨੇ, ਕੋਈ ਘਰਾਂ ਵਰਗੇ ਜ਼ਿਆਦੇ ਘਰ ਨਹੀਂ ਵੀ ਬਹੁਤਾ ਪੈਸਾ ਹੈ ਜਿਹੜਾ ਵੀ ਆਪਾਂ ਮਹੀਨੇ ਬਾਅਦ ਦਹੀਂ ਦਿਨੀ ਤੁਰੇ ਰਹਾਂਗੇ। ਤੇ ਇੱਕ ਇਹ ਸਰਕਾਰ ਨੂੰ ਆਹਨੇ ਵੀ ਜਿਹੜੀ ਸਾਡੀ ਸੁਵਿਧਾ ਏ ਆਪਣੀ ਦੂਜੀ ਫੋਨ ਦੀ, ਇਹ ਸਾਨੂੰ ਜ਼ਰੂਰ ਦਿੱਤੀ ਜਾਏ ਤੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਜਾਏ ਵੀ ਧਰਨਾ ਅਸੀਂ ਸਮਾਪਤ ਕਰਨ ਨੂੰ ਤਿਆਰ ਹਾਂ ਤੇ ਪਰ ਸਾਡੇ ਜਿਹੜੇ ਉਹ ਬੰਦੇ ਨੇ ਉਹ ਇੱਧਰ ਆਉਣੇ ਚਾਹੀਦੇ ਨੇ। ਤੇ ਦੂਸਰੀ ਗੱਲ ਇਹ ਆ, ਜਿਹੜੀਆਂ ਸਾਡੀਆਂ ਧੀਆਂ ਹੁਣ ਭੈਣਾਂ ਨੂੰ ਬੇਇੱਜ਼ਤ ਇਹਨੇ ਕੀਤਾ ਏ ਵੀ ਭਗਵੰਤ ਮਾਨ ਨੇ, ਇਹਦੀ ਸਰਕਾਰ ਬਹੁਤ ਮਾੜੀ ਏ ਜਿਹਨੇ ਬੇਇੱਜ਼ਤ ਕੀਤਾ ਇੱਥੋਂ ਲਿਜਾ ਕੇ। ਅੱਜ ਅੱਠਵੀਂ ਕਿ ਨੌਵੀਂ ਦਿਨੀ ਉਹ ਮਤਲਬ ਰਿਹਾਈ ਹੋ ਕੇ ਆਈਆਂ ਨੇ, ਜ਼ਮਾਨਤ ਤੇ ਆਈਆਂ ਨੇ, ਜ਼ਮਾਨਤ ਤੇ, ਉਂਝ ਨਹੀਂ ਉਹਨਾਂ ਰਿਹਾਅ ਕੀਤਾ। ਤੇ ਅੱਜ 8-9 ਦਿਨ ਅੰਦਰ ਰਹੇ ਨੇ, ਤੇ ਉਹ ਦੱਸੋ 8-9 ਦਿਨ ਜਿਹੜੇ ਅੰਦਰ ਰਹੇ ਨੇ ਤੇ ਉਹ ਕਿੱਡੀ ਖੱਜਲ ਖਰਾਬੀ ਉੱਥੇ ਹੋਈ ਏ, ਬਹੁਤ ਜ਼ਿਆਦਾ ਖੱਜਲ ਖਰਾਬੀ ਉੱਥੇ ਹੋਈ ਏ।
ਠੀਕ ਹੈ। ਹਾਂਜੀ ਜਥੇਦਾਰ ਸਾਹਿਬ, ਹੁਣ ਜਿਸ ਤਰ੍ਹਾਂ ਵੋਟਾਂ ਦਾ ਦੌਰ ਚੱਲ ਰਿਹਾ ਆ, ਪੰਜਾਬ ਦੇ ਵਿੱਚ ਵੱਖ-ਵੱਖ ਸਿਆਸੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਆਪਣੀਆਂ ਵੋਟਾਂ ਲੈਣ ਵਾਸਤੇ ਆ ਰਹੇ ਨੇ। ਤੁਸੀਂ ਇਸ ਸਮੇਂ ਦੇ ਉੱਤੇ ਤੁਸੀਂ ਕੀ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ, ਅੱਗੇ ਇਹਨੇ ਭਗਤ ਸਿੰਘ ਦੀ ਸੋਚ ਤੇ ਸਾਨੂੰ ਇਹਨੇ ਠੱਗ ਲਿਆ ਹੈ ਤੇ ਇੱਕ ਬਦਲਾਅ ਨੇ ਸਾਨੂੰ ਠੱਗਿਆ ਹੈ। ਤੇ ਮੇਰੇ ਵੀਰੋ ਤੇ ਭਰਾਵੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਅੱਗੇ ਆ, ਜੇ ਤੁਹਾਡੀਆਂ ਜਾਗਦੀਆਂ ਜ਼ਮੀਰਾਂ ਨੇ, ਨਾ ਭਾਜਪਾ ਨੂੰ ਵੋਟ ਪਾਓ ਤੇ ਨਾ ਜਿਹੜੇ ਝਾੜੂ ਇਹਨੂੰ ਵੋਟ ਪਾਓ। ਵੋਟ ਪਾਓ ਸੋਚ ਕੇ, ਕੋਈ ਬੰਦਾ ਵੇਖ ਕੇ ਵੋਟ ਪਾਓ। ਜੇ ਕੋਈ ਚੰਗੇ ਬੰਦੇ ਨੂੰ ਵੋਟ ਪਾਓ, ਮਾੜੇ ਨਾ ਪਾਓ। ਅਸੀਂ ਹੁਣ ਮਾੜਾ ਬੰਦੇ, ਸਾਡਾ ਪ੍ਰਧਾਨ ਮੰਤਰੀ ਬਾਜੇਕੇ, ਇਹਨੇ ਗੱਡੀਆਂ ਭਜਾ ਭਜਾ ਕੇ, ਤੇਲ ਬਾਲ ਬਾਲ ਕੇ, ਅੱਜ ਦੇਖੋ ਉਹਨੇ ਕਿੰਨਾ ਇਹਨਾਂ ਵੋਟਾਂ ਪਵਾਈਆਂ ਤੇ ਅੱਜ ਉਹ ਕਿੱਥੇ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੋਇਆ ਜੇ। ਤੇ ਇਹਨਾਂ ਦੇ ਮਗਰ ਨਾ ਲੱਗਿਆ ਜੇ ਲੀਡਰਾਂ ਦੇ। ਇਹ ਲੀਡਰਾਂ ਹੁਣ ਘਰੋਂ ਆਉਣਾ ਏ ਤੇ ਆਣ ਕੇ ਆਖਣਾ, ਜਿਹੜੇ ਸਰਪੰਚ ਅੱਜ ਕੱਲ੍ਹ ਖਲੋਣੇ ਨੇ ਵੀ ਇਹਨਾਂ ਪਾਰਟੀਆਂ ਨੇ ਖਿਲਾਰਨੇ ਨੇ ਤੇ ਇਹਨਾਂ ਨੇ ਆਖਣਾ ਵੀ ਤੁਸੀਂ ਇਹਨੂੰ ਝਾੜੂ ਨੂੰ ਵੋਟ ਪਾਓ। ਤੇ ਮੇਰੇ ਆਖੇ ਲੱਗ ਕੇ ਵੀਰੋ ਤੇ ਭਰਾਵੋ, ਝਾੜੂ ਨੂੰ ਵੋਟ ਨਾ ਪਾਇਆ ਜੇ ਤੇ ਨਾ ਪਾਇਆ ਜੇ ਭਾਜਪਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।